Preview. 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 Preview.
ਹਾਂਜੀ, ਮੈਂ ਸੰਜੂ ਅਰੋੜਾ ਜੀ, ਸਟੇਟ ਸੈਕਟਰੀ ਪ੍ਰਦੇਸ਼ ਕਾਂਗਰਸ ਤੋਂ। ਸਿਟੀ ਜਲੰਧਰ ਦੇ ਵਿੱਚੋਂ ਸਾਡੇ ਬਹੁਤ ਕਾਬਿਲ ਅਫਸਰ ਨੇ ਔਰ ਕਾਰਪੋਰੇਸ਼ਨ ਦੇ ਵਿੱਚ ਇੰਨੀ ਮਿਹਨਤ ਕਰ ਰਹੀ ਕੁੜੀ, ਜਦੋਂ ਪਤਾ ਲੱਗਾ ਕਿ ਫੈਮਿਲੀ ਡਿਸਪਿਊਟ ਇਹਨਾਂ ਦਾ ਕੋਈ ਚੱਲ ਰਿਹਾ, ਅੱਜ ਹੀ ਮੈਨੂੰ ਪਤਾ ਲੱਗਾ। ਵੈਸੇ ਤਾਂ ਹਸਬੈਂਡ ਵਾਈਫ ਹਮੇਸ਼ਾ ਹੀ ਉੱਥੇ ਜਦੋਂ ਜਲੰਧਰ ਦੇ ਵਿੱਚ ਆਉਂਦੇ ਸੀ ਤੇ ਉੱਥੇ ਹੋਟਲ 'ਚ ਸਟੇ ਕਰਨੀ ਜਾਂ ਇਕੱਠਿਆਂ ਨੇ ਰਹਿਣਾ, ਇਕੱਠਿਆਂ ਨੇ ਖਾਣਾ, ਕਦੀ ਮੈਨੂੰ ਲੱਗਾ ਨਹੀਂ ਕਿ ਇਹ ਹਸਬੈਂਡ ਵਾਈਫ ਦਾ ਐਡਾ ਜ਼ਿਆਦਾ ਡਿਸਪਿਊਟ ਆਪਸ ਵਿੱਚ ਹੈਗਾ, ਕਿਉਂਕਿ ਜਦੋਂ ਇੱਕ ਹਸਬੈਂਡ ਤੇ ਵਾਈਫ ਇਕੱਠੇ ਰਹਿੰਦੇ ਹੋਣ, ਇਕੱਠੇ ਬਹਿੰਦੇ ਹੋਣ, ਇਕੱਠੇ ਜਾ ਕੇ ਕਿਸੇ ਕਮਰੇ 'ਚ ਸਟੇ ਕਰਦੇ ਹੋਣ, ਤੇ ਜ਼ਾਹਿਰ ਹੈ ਕਿ ਉਹ ਰਿਸ਼ਤਾ ਪਾਕ ਹੁੰਦਾ। ਪਰ ਜਦੋਂ ਇਹਨਾਂ ਬਾਰੇ ਅੱਜ ਮੈਨੂੰ ਪਤਾ ਲੱਗਾ ਤੇ ਮੇਰੇ ਆਪ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਕਿ ਯਾਰ, ਉਹ ਕਹਿੰਦੇ ਕਿ ਮੈਂ ਦੋ ਸਾਲ ਤੋਂ ਆਪਣੇ ਹਸਬੈਂਡ ਦੇ ਨਾਲ ਰਹਿ ਹੀ ਨਹੀਂ ਰਹੀ। ਜਦੋਂ ਇੱਕ ਵਾਈਫ ਆਪਣੇ ਹਸਬੈਂਡ ਨਾਲ ਦੋ ਸਾਲ ਤੋਂ ਰਹਿ ਹੀ ਨਹੀਂ ਰਹੀ, ਤੇ ਫਿਰ ਉਸ ਰਿਸ਼ਤੇ ਦੇ ਨਾਤੇ ਬਾਹਰ ਜਦੋਂ ਮਿਲਣਾ ਜਾਂ ਕਿਸੇ ਹੋਟਲ ਦੇ ਵਿੱਚ ਸਟੇ ਕਰਨਾ, ਫਿਰ ਤਾਂ ਉਹ ਗਲਤ ਗੱਲ ਹੈ। ਜਿਹੜਾ ਬੰਦਾ ਆਪਣੀ ਵਾਈਫ ਨੂੰ ਆਪਣੀ ਵਾਈਫ ਨਹੀਂ ਘਰ ਆ ਕੇ ਕਹਿ ਰਿਹਾ, ਬਾਹਰ ਜਿੱਥੇ ਮਰਜ਼ੀ ਘੁੰਮਦਾ ਪਿਆ ਜਾਂ ਜਿੱਥੇ ਮਰਜ਼ੀ ਘੁਮਾਉਂਦਾ ਪਿਆ, ਇਹ ਤਾਂ ਸਰਾਸਰ ਗਲਤ ਗੱਲ ਹੈ। ਇਹਦਾ ਮਤਲਬ ਤੁਸੀਂ ਯੂਜ਼ ਕਰਦੇ ਪਏ ਹੋ ਉਸ ਔਰਤ ਨੂੰ, ਤੁਸੀਂ ਯੂਜ਼ ਐਂਡ ਥਰੋ ਕਰਦੇ ਪਏ ਹੋ। ਇਹ ਬਹੁਤ ਹੀ ਘਟੀਆ ਗੱਲ ਹੈ, ਕਿਉਂਕਿ ਜਿਹੜਾ ਪਾਕ ਰਿਸ਼ਤਾ ਤੁਸੀਂ ਇੱਕ, ਮੈਨੂੰ ਹੁਣ ਪਤਾ ਲੱਗਾ ਕਿ ਮੈਂ ਜੀ ਐਸੀ ਸਮਾਜ ਤੋਂ ਕੋਈ ਬਿਲੋਂਗ ਕਰਦੀ ਹਾਂ, ਪਰ ਜੇ ਐਸੀ ਸਮਾਜ ਕੀ ਗੱਲ, ਧਰਮ ਕੀ ਕਹਿੰਦਾ ਕਿ ਕਿਸੇ ਦੀ ਸਮਾਜਿਕ ਤੌਰ 'ਤੇ ਜੇ ਅਸੀਂ ਗੱਲ ਕਰਦੇ ਹਾਂ, ਮੈਂ ਤਾਂ ਇੱਕ ਗੱਲ ਕਹੂੰਗਾ, ਸਮਾਨਤਾ ਦਾ ਅਧਿਕਾਰ ਸਭ ਨੂੰ ਮਿਲਿਆ। ਬਾਬਾ ਸਾਹਿਬ ਅੰਬੇਦਕਰ ਜੀ ਨੇ ਜਦੋਂ ਦੇ ਸੰਵਿਧਾਨ ਲਿਖਿਆ ਆ, ਭਾਰਤ ਦੇਸ਼ ਨੂੰ ਸੰਵਿਧਾਨ ਦਿੱਤਾ ਆ, ਉਹਦੇ ਵਿੱਚ ਸਮਾਨਤਾ ਦਾ ਅਧਿਕਾਰ ਸਭ ਨੂੰ ਦਿੱਤਾ ਆ। ਅੱਜ ਇੱਕ ਐਸੀ ਸਮਾਜ ਦੇ ਹੋਣ ਕਰਕੇ ਇੱਕ ਕੁੜੀ ਨੂੰ ਧੁਤਕਾਰਿਆ ਜਾ ਰਿਹਾ, ਕਿੱਥੇ ਸਮਾਜ ਖੜ੍ਹਾ? ਜੇ ਤੈਨੂੰ ਪਤਾ ਸੀ ਕਿ ਐਸੀ ਸਮਾਜ ਤੋਂ ਹੈ, ਫਿਰ ਤੂੰ ਘੱਟੋ ਘੱਟ ਵਿਆਹ ਹੀ ਨਾ ਕਰਾਉਂਦਾ, ਤੂੰ ਉਹਦੀ ਜ਼ਿੰਦਗੀ ਬਰਬਾਦ ਕਿਉਂ ਕੀਤੀ? ਕੱਟ ਇਹ ਗੱਲਾਂ ਦੀ ਹਰਕਤਾਂ ਜੋ ਮੈਨੂੰ ਇੱਥੇ ਆ ਕੇ ਪਤਾ ਲੱਗ ਗਿਆ। ਹੁਣ ਵੀ ਮੈਂ ਹੈਂਡ ਫਰੀ ਕਰਕੇ ਫੋਨ 'ਤੇ ਗੱਲ ਕੀਤੀ ਹੈ ਕਿ ਕਿੱਥੇ ਹੋ ਤੁਸੀਂ ਰਾਹੁਲ ਜੀ? ਕਹਿੰਦੇ ਸਾਡੇ 'ਚ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਤੇ ਆਪ ਮੁੰਡਾ ਗੈਪ ਹੈ, ਜਿਹੜੀ ਕੁੜੀ ਦੋ ਸਾਲ ਤੋਂ ਰਹਿ ਨਹੀਂ ਰਹੀ ਔਰ ਆਪਣੇ ਘਰ ਦੇ ਅੰਦਰ ਐਂਟਰ ਕਰਨ ਲਈ ਉਹ ਤਰਸ ਰਹੀ ਹੈ ਔਰ ਉਸ ਨੂੰ ਨੂੰਹ ਦਾ ਦਰਜਾ ਨਹੀਂ ਮਿਲ ਰਿਹਾ, ਉਸ ਨੂੰ ਵਾਈਫ ਦਾ ਦਰਜਾ ਨਹੀਂ ਮਿਲ ਰਿਹਾ, ਉਹ ਵਿਚਾਰੀ ਕਿੱਥੇ ਖੜ੍ਹੀ ਹੈ? ਔਰ ਇੱਕ ਕਾਬਿਲ ਅਫਸਰ ਦੇ ਨਾਲ ਇੱਦਾਂ ਦਾ ਧੱਕਾ ਹੋਇਆ ਤੇ ਸਾਡਾ ਪੰਜਾਬ, ਸਾਡਾ ਸ਼ਹਿਰ ਕਿੱਥੇ ਖੜ੍ਹਾ ਕਿ ਇਹੋ ਜਿਹੇ ਧੱਕੇ ਜੇ ਨੂੰਹਾਂ ਧੀਆਂ ਨਾਲ ਹੋਣ ਲੱਗ ਪਏ ਤੇ ਦੱਸੋ ਸਮਾਜਿਕ ਤੌਰ 'ਤੇ ਲੋਕਤੰਤਰ ਕਿੱਥੇ ਹੈ?
ਰਾਹੁਲ ਦੀ ਮਾਤਾ ਵੱਲੋਂ ਜਿਹੜੇ ਮੇਰੇ ਘਰ ਆਣ ਕੇ ਵੀ ਮੇਰੀ ਕੁੱਟਮਾਰ ਕੀਤੀ ਗਈ, ਉਹਦਾ ਕੀ ਕਾਰਨ ਹੈ?
ਇਹ ਕੁੱਟਮਾਰ ਤਾਂ ਤਾਂ ਹੁੰਦੀ ਹੈ ਜੇ ਦਰਵਾਜ਼ਾ ਖੁੱਲ੍ਹਾ ਹੋਵੇ। ਹਜੇ ਤੱਕ ਤਾਂ ਮੈਨੂੰ ਦਰਵਾਜ਼ੇ ਦਾ ਵੀ ਨਹੀਂ ਪਤਾ ਲੱਗਾ ਖੋਲ੍ਹਿਆ। ਕੁੱਟਮਾਰ ਤਾਂ ਅੰਦਰ ਵੜ ਕੇ ਹੁੰਦੀ ਹੈ ਜਾਂ ਬਾਹਰ ਬਾਹਰ ਖੜ੍ਹੇ ਵਿਚਾਰੇ, ਮੈਂ ਜਦੋਂ ਆਇਆ ਬੈਠੇ ਹੋਏ ਆ, ਉਹਦੇ ਆਸ 'ਚ ਵਿਚਾਰੀ ਕੁੜੀ ਬੈਠੀ ਹੈ ਕਿ ਮੈਂ ਇਹਨੂੰ ਅੰਦਰ ਐਂਟਰ ਕਰੇ ਕੋਈ। ਇੱਕ ਘਰ ਦੀ ਨੂੰਹ ਨੂੰ ਤੁਸੀਂ ਬਾਹਰ ਖਿਲਾਰ ਕੇ ਬੈਠੇ ਹੋਏ ਹੋ, ਔਰ ਕਾਬਿਲ ਅਫਸਰ ਹੈ ਉਹ, ਸ਼ਹਿਰ ਦੇ ਵਿੱਚ ਉਹਦਾ ਰੁਤਬਾ ਹੈ, ਤੁਸੀਂ ਉਹਨੂੰ ਬਾਹਰ ਖਿਲਾਰ ਕੇ ਬੈਠੇ ਹੋ, ਤੁਸੀਂ ਫਿਰ ਕਿਸ ਕੈਟਾਗਰੀ ਦੇ ਹੋ?
ਹਾਂਜੀ, ਤੇ ਇੱਕ ਜਿਹੜਾ ਕੋਰਟ ਦੇ ਵਿੱਚ ਇਹਦਾ ਕੇਸ ਚੱਲਣ ਡਿਆ, ਉਹਦਾ ਕੀ ਕਾਰਨ?
ਕੋਰਟ ਦੇ ਵਿੱਚ ਜਿਹੜਾ ਕੇਸ ਚੱਲਦਾ, ਉਹਦੀ ਜਿਹੜੀ ਇੰਟੀਮੇਸ਼ਨ ਹੁੰਦੀ ਹੈ ਦੋਹਾਂ ਤਰ੍ਹਾਂ ਨੂੰ ਹੁੰਦੀ ਹੈ। ਔਰ ਇੱਥੇ ਇਹਨਾਂ ਭੈਣ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੈਗਾ, ਜਿਹੜੀ ਵਿਚਾਰੀ ਉਹ ਦੋ ਸਾਲਾਂ ਤੋਂ ਪਤਾ ਹੀ ਨਹੀਂ ਕਿ ਇੰਟੀਮੇਸ਼ਨ ਹੁੰਦਾ ਕੀ ਹੈ, ਕੋਰਟ ਦੇ ਵਿੱਚ ਕੇਸ ਕੀ ਕਹਿੰਦੇ ਕਿਹਨੂੰ ਹੈ। ਉਹ ਤਾਂ ਵਿਚਾਰੀ ਸਵੇਰੇ ਆਪਣੇ ਵਰਕਆਊਟ ਜਾਂਦੀ ਹੈ ਅਤੇ ਕਰਕੇ ਆ ਜਾਂਦੀ ਹੈ। ਉਹ ਜਿੱਦਾਂ ਹਸਬੈਂਡ ਨੇ ਉਹਨੂੰ ਕਿਹਾ, ਔਰ ਇੱਕ ਦੇਖੋ ਹੁਣ ਹਰ ਬੱਚੇ ਦਾ ਕਿੱਥੋਂ ਪਤਾ ਲੱਗਦਾ ਕਿ ਉਹਨੇ ਦੋਹਾਂ ਢਾਈਆਂ ਸਾਲਾਂ 'ਚ ਕਿਸੇ ਨੂੰ ਦੱਸਿਆ ਨਹੀਂ ਕਿ ਮੈਂ ਆਪਣੇ ਹਸਬੈਂਡ ਨਾਲ ਇੱਦਾਂ ਦਾ ਸਾਡਾ ਚੱਲ ਰਿਹਾ ਆਪਸੀ ਰਿਲੇਸ਼ਨ। ਸਾਨੂੰ ਤਾਂ ਅੱਜ ਆਪ ਆਪ ਪਤਾ ਲੱਗਾ, ਔਰ ਇੰਨੇ ਸਾ ਮਹੀਨਿਆਂ ਤੋਂ ਕਹੇ ਸ਼੍ਰੀ ਜਲੰਧਰ ਦੇ ਵਿੱਚ ਕੰਮ ਕਰ ਰਹੇ ਆ, ਔਰ ਕਦੀ ਵੀ ਨਹੀਂ ਸਾਨੂੰ ਪਤਾ ਲੱਗਣ ਦਿੱਤਾ ਕਿ ਮੇਰੀ ਹਸਬੈਂਡ ਦੇ ਨਾਲ ਬਣਦੀ ਨਹੀਂ। ਅੱਜ ਮੈਨੂੰ ਬੜਾ ਫੀਲ ਹੋਇਆ ਕਿ ਇੱਕ ਚਿਹਰਾ ਹਸਬੈਂਡ ਵਾਈਫ ਇਕੱਠੇ ਆ ਕੇ ਸਿਟੀ ਤੋਂ ਬਾਹਰ ਮਿਲ ਰਹੇ ਆ, ਉਹ ਪਰ ਸਿਟੀ ਦੇ ਵਿੱਚ ਆਪਣੇ ਆਪ ਦੀ ਵਾਈਫ ਨੂੰ ਅਪਣਾਉਣ ਲਈ ਤਿਆਰ ਨਹੀਂ। ਇਹ ਕੋਈ ਗਲਤ ਗੱਲ ਹੈ।
ਤੁਸੀਂ ਕੀ ਮੰਗ ਕਰਦੇ?
ਮੰਗ ਤਾਂ ਇਹੀ ਹੋਊਗੀ, ਜਿਹੜੀ ਆਪਾਂ ਨੂੰਹ ਨੂੰ ਵਿਆਹ ਕੇ ਲਿਆਂਦਾ, ਜਿਹੜੀ ਧੀ ਨੂੰ ਵਿਆਹ ਕੇ ਲਿਆਂਦਾ, ਉਹਨੂੰ ਨਾ ਰੱਖੋ। ਔਰ ਬਾਹਰ ਜਿਹੜਾ ਰਿਸ਼ਤਾ ਹੁੰਦਾ ਨਾ ਲੋਕਾਂ ਦੇ ਨਾਲ ਜਾਂ ਕਿਤੇ, ਉਹ ਗੈਰ ਗਲਤ ਰਿਸ਼ਤਾ, ਉਹਨੂੰ ਮੈਂ ਪਾਕ ਨਹੀਂ ਕਹੂੰਗਾ। ਜਿਹੜੇ ਘਰ ਦੇ ਵਿੱਚ ਅਸੀਂ ਹਸਬੈਂਡ ਵਾਈਫ ਇਕੱਠੇ ਰਹੀਏ ਔਰ ਇਕੱਠੇ ਬਾਹਰ ਸਮਾਜਿਕ ਤੌਰ 'ਤੇ ਮਿਲੀਏ, ਬੈਠੀਏ, ਉੱਠੀਏ, ਉਸ ਰਿਸ਼ਤੇ ਨੂੰ ਪਾਕ ਕਹਿੰਦੇ ਆ।
ਇਹ ਜੀ ਅਸੀਂ ਮੋਘੋਪੁਰੇ ਥਾਣੇ ਪਹੁੰਚੇ ਹਾਂ। ਸਾਡੀ ਭੈਣ ਆ ਹਰਪ੍ਰੀਤ ਕੌਰ, ਜਿਨ੍ਹਾਂ ਦਾ ਪਤਾ ਲੱਗਾ ਕਿ ਸਹੁਰੇ ਪਰਿਵਾਰ ਨੇ ਕੁੱਟਮਾਰ ਕੀਤੀ ਆ ਤੇ ਭੈਣ ਸਾਡੀ ਸਵੇਰੇ ਅੱਠ ਵਜੇ ਦੀ ਉਹਨਾਂ ਦੇ ਦਰਵਾਜ਼ੇ ਅਗਾੜੀ ਬੈਠੀ ਸਹੁਰਾ ਪਰਿਵਾਰ ਦੇ, ਪਰ ਸਹੁਰਾ ਪਰਿਵਾਰ ਨੇ ਦਰਵਾਜ਼ਾ ਨਹੀਂ ਖੋਲ੍ਹਿਆ ਤੇ ਭੈਣ ਦੀ ਕੁੱਟਮਾਰ ਕੀਤੀ, ਭੈਣ ਹਰਪ੍ਰੀਤ ਕੌਰ ਦੀ। ਸੋ ਇਹਦੇ ਭੈਣ ਨੇ ਮੋਹਕਮਪੁਰੇ ਥਾਣੇ ਵਿੱਚ ਦਰਖਾਸਤ ਦਿੱਤੀ ਆ, ਜਿਹਦੇ ਤਹਿਤ ਜਥੇਬੰਦੀਆਂ ਇਕੱਠੀਆਂ ਹੋਈਆਂ ਵਾ ਅਤੇ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਕਿ ਇਸ ਭੈਣ ਦੀ ਹਰਪ੍ਰੀਤ ਕੌਰ ਦੀ ਦਰਖਾਸਤ 'ਤੇ ਅਸੀਂ ਬਣਦੀ ਕਾਨੂੰਨੀ ਵਾ- ਕਾਰਵਾਈ ਕਰਾਂਗੇ ਜੀ।
ਅਗਰ ਜੇ ਘਰ
ਵੇਖੋ ਜੀ, ਜੇ ਕਾਰਵਾਈ ਨਹੀਂ ਕਰਦੇ ਤੇ ਫਿਰ ਅਸੀਂ ਵਾਲਮੀਕੀ ਸਮਾਜ ਆਪਣੀ ਭੈਣ ਦੇ ਨਾਲ ਖੜ੍ਹੇ ਹਾਂ ਤੇ ਹੋਰ ਵੀ ਜਥੇਬੰਦੀਆਂ ਜਿਹੜੀਆਂ ਪੂਰਾ ਸਾਡਾ ਸਾਥ ਦੇਣਗੀਆਂ। ਇਸ ਭੈਣ ਨੂੰ ਜੋ ਬਣਦਾ ਇਨਸਾਫ ਦਵਾ ਕੇ ਹਟਾਂਗੇ ਤੇ ਦਵਾਉਣਾ ਸਾਨੂੰ ਵੈਸੇ ਵੀ ਆਉਂਦਾ ਵਾ।
ਮੇਰਾ ਨਾਮ ਹਰਪ੍ਰੀਤ ਹੈ। ਅੱਜ ਤੋਂ ਚਾਰ ਸਾਲ ਪਹਿਲੇ ਮੇਰਾ ਇੱਥੇ ਪ੍ਰਥਮੇਸ਼ ਮੋਹਨ ਰਾਹੁਲ ਦੇ ਨਾਲ ਮੈਰਿਜ ਹੋਈ ਸੀਗੀ, ਸਾਡੀ ਲਵ ਮੈਰਿਜ ਸੀਗੀ ਅਤੇ ਢਾਈ ਸਾਲ ਮੈਂ ਇੱਥੇ ਰਹੀ ਹਾਂ। ਢਾਈ ਸਾਲ ਤੋਂ ਬਾਅਦ ਇਹਨਾਂ ਦੀ ਮਦਰ ਨੇ, ਮੈਂ ਦਫ਼ਤਰ ਦੇ ਕੰਮ ਗਈ ਹਾਂ ਬਾਹਰ, ਆਉਂਦਿਆਂ ਨੂੰ ਉਹਨਾਂ ਨੇ ਗੇਟ ਨੂੰ ਤਾਲਾ ਲਗਾ ਲਿਆ ਔਰ ਗੇਟ ਨਹੀਂ ਖੋਲ੍ਹਿਆ।
ਤੁਸੀਂ ਕਿਹੜੇ ਦਫ਼ਤਰ 'ਚ ਕੰਮ ਕਰਦੇ?
ਉਸ ਟਾਈਮ ਮੈਂ ਪਠਾਨਕੋਟ ਸੀਗੀ।
ਕਿਹੜੇ ਮਹਿਕਮੇ 'ਚ? ਡੈਜੀਗਨੇਸ਼ਨ ਤੁਸੀਂ ਦੇ?
ਬਿਲਡਿੰਗ ਇੰਸਪੈਕਟਰ ਹਾਂ ਕਾਰਪੋਰੇਸ਼ਨ 'ਚ ਹਾਂ।
ਹਾਂਜੀ।
ਅਤੇ ਇਹਨਾਂ ਨੇ ਗੇਟ ਨਹੀਂ ਖੋਲ੍ਹਿਆ। ਮੈਂ ਰਾਤੀ ਦਸ ਵਜੇ ਤੱਕ ਇੱਥੇ ਗੇਟ ਦੇ ਬਾਹਰ ਖੜ੍ਹੀ ਰਹੀ ਹਾਂ। ਫਿਰ
ਰਾਹੁਲ ਨਾਲ ਤੁਹਾਡੀ ਕਿੱਦਾਂ ਮੁਲਾਕਾਤ ਹੋਈ ਤੇ ਕਿੱਦਾਂ ਜਿਹੜੇ ਵੀ ਉਹਨੇ ਤੁਹਾਨੂੰ ਮੈਰਿਜ ਦਾ ਜਿਹੜਾ ਵੀ?
ਰਾਹੁਲ ਨਾਲ ਮੇਰੀ ਦਫ਼ਤਰ ਹੀ ਮੁਲਾਕਾਤ ਹੋਈ ਸੀਗੀ। ਉੱਥੇ ਇਹਨੇ ਮੈਨੂੰ ਕਿਹਾ ਕਿ ਮੈਂ ਇੰਡੀਅਨ ਇੰਟੈਲੀਜੈਂਸੀ 'ਚ ਹਾਂ ਅਤੇ ਮੈਂ ਇਸ ਟਾਈਮ ਸਸਪੈਂਡ ਚੱਲ ਰਿਹਾ। ਅਤੇ ਫਿਰ ਚਲੋ ਸਾਡਾ ਆਪਸ 'ਚ ਸਾਡ ਅਸੀਂ ਮੈਰਿਜ ਕਰਾ ਲਈ। ਉਸ ਤੋਂ ਬਾਅਦ ਇਹਨਾਂ ਨੇ ਜਦੋਂ ਮੈਂ ਪਠਾਨਕੋਟ ਮੇਰੀ ਜੁਆਇਨਿੰਗ ਹੋਈ ਹੈ, ਮੈਂ ਉੱਥੇ ਗਈ ਹਾਂ, ਇਹਨਾਂ ਨੇ ਆਉਂਦਿਆਂ ਨੂੰ ਗੇਟ ਨਹੀਂ ਖੋਲ੍ਹਿਆ। ਮੈਂ ਰਾਤੀ ਦਸ ਵਜੇ ਤੱਕ ਉਦੋਂ ਖੜ੍ਹੀ ਰਹੀ ਹਾਂ ਇੱਥੇ।
ਹਾਂਜੀ।
ਫਿਰ ਮੇਰੇ ਘਰੋਂ ਆਏ ਨੇ, ਮੈਨੂੰ ਲੈ ਕੇ ਗਏ ਨੇ। ਨੈਕਸਟ ਡੇ ਅਸੀਂ ਫੇਰ ਆਏ ਹਾਂ, ਇਹਨਾਂ ਨੇ ਫੇਰ ਨਹੀਂ ਗੇਟ ਖੋਲ੍ਹਿਆ। ਉਸ ਤੋਂ ਨੈਕਸਟ ਡੇ ਅਸੀਂ ਫੇਰ ਆਏ ਹਾਂ, ਫਿਰ ਇਹਨਾਂ ਨੇ ਗੇਟ ਦੇ ਕੇ ਬਾਹਰ ਲੋਕ ਲਾਇਆ ਹੈ, ਜਿਸ ਕਰਕੇ ਮਤਲਬ ਥੋੜ੍ਹਾ ਮੇਰੇ ਮਤਲਬ ਘਰ ਦੇ ਬੋਲੇ ਕਿ ਇਹ ਕੀ, ਜਿੱਦਾਂ ਵੀ ਮਤਲਬ ਪੇਰੈਂਟਸ ਨੂੰ ਪੇਰੈਂਟਸ ਕਰਦੇ ਆ, ਜਿ ਉਹਨਾਂ ਨੂੰ ਫੀਲ ਹੋਇਆ ਕਿ ਇੱਦਾਂ ਥੋੜ੍ਹੀ ਕਰਨਾ ਚਾਹੀਦਾ। ਉਸ ਤੋਂ ਬਾਅਦ ਵੈਰੀ ਨੈਕਸਟ ਡੇ ਇਹਨਾਂ ਦੀ ਮਦਰ ਨੇ ਥਾਣੇ 'ਚ ਕੰਪਲੇਂਟ ਲਿਖਾ ਦਿੱਤੀ ਕਿ ਇਹ ਸਾਨੂੰ ਮਾਰ ਕੇ ਭੱਜੀ ਹੈ, ਜਦ ਕਿ ਮੈਂ ਤਿੰਨ ਦਿਨ ਇੱਥੇ ਆਉਂਦੀ ਰਹੀ ਹਾਂ। ਮੈਂ ਜੇ ਮੇਰੇ 'ਚ ਕੋਈ ਗਲਤੀ ਹੁੰਦੀ ਤਾਂ ਮੈਂ ਆਉਣਾ ਥੋੜ੍ਹੀ ਸੀਗਾ ਵਾਪਸ। ਈਵਨ ਜਦੋਂ ਮੈਂ ਇੱਥੋਂ ਘਰੋਂ ਗਈ ਵੀ ਹਾਂ, ਉਸ ਦਿਨ ਮੈਂ ਇਹਦੀ ਮਦਰ ਨੂੰ ਰੋਟੀ ਬਣਾ ਕੇ ਦੇ ਕੇ ਖਵਾ ਕੇ ਗਈ ਹਾਂ। ਇਹਦੀ ਮਦਰ ਮੈਨੂੰ ਬਾਹਰ ਤੱਕ ਛੱਡਣ ਆਈ ਹੈ, ਠੀਕ ਹੈ। ਫਿਰ ਥੋੜ੍ਹੇ ਦਸ ਦਿਨ ਬਾਅਦ ਆ ਕੇ ਮੈਨੂੰ ਅੱਜ ਤੱਕ ਮੈਨੂੰ ਕੋਈ ਨੋਟੀਫਿਕੇਸ਼ਨ ਨਹੀਂ ਆਇਆ, ਅੱਜ ਤੱਕ ਮੈਨੂੰ ਕੋਈ ਨੋਟ ਨਹੀਂ ਕਰਾਇਆ ਗਿਆ।
ਜਿਹੜਾ ਤੁਹਾਨੂੰ ਐਸਸੀ ਦਾ ਕਹਿੰਦੇ ਸੀ।
ਕਹਿੰਦੇ ਜੀ ਇਹ ਚੂੜਿਆਂ ਦੀ ਕੁੜੀ ਹੈ, ਅਸੀਂ ਨਹੀਂ ਰੱਖਣੀ। ਹੁਣ ਇਹਨਾਂ ਦੀ ਮਦਰ ਦੀ ਇਹ ਥਿੰਕਿੰਗ ਹੈ ਕਿ ਇਹ ਚੂੜਿਆਂ ਦੀ। ਪਹਿਲੇ ਸਭ ਪਤਾ ਸੀਗਾ ਜੀ, ਸਾਡੇ ਘਰ ਵੀ ਆਉਂਦਾ ਸੀਗਾ, ਸਭ ਪਤਾ ਸੀਗਾ ਉਹਨੂੰ।
ਇਹ ਕਿਹੜੀ ਕਾਸਟ ਦੇ?
ਇਹ ਬ੍ਰਾਹਮਣ ਨੇ, ਬ੍ਰਾਹਮਣ।
ਹਾਂਜੀ।
ਹੁਣ ਤੁਸੀਂ ਮੰਨਦੇ ਹੋ ਜੀ ਤੁਸੀਂ?
ਮੇਰਾ ਘਰ ਹੈ, ਮੈਨੂੰ ਘਰ ਐਂਟਰ ਕਰਨ ਦੇਣ।
ਹਾਂਜੀ।
ਨਾ ਕੋਈ ਡਿਵੋਰਸ ਹੋਇਆ ਹੈ।
ਹਾਂ
ਦੋ ਸਾਲ ਤੋਂ ਮੈਂ ਇਹਨੂੰ ਮੇਰੇ ਨਾਲ ਬਾਹਰ ਰਹਿ ਰਿਹਾ ਹੈ, ਬਾਹਰ ਦਫ਼ਤਰ ਜਾ ਰਿਹਾ ਹੈ, ਮਤਲਬ ਹਰ ਕਿਤੇ ਅਸੀਂ ਘੁੰਮਣ ਜਾ ਰਹੇ ਹਾਂ, ਮੇਰੇ ਪਿੰਡ ਜਾ ਰਿਹਾ, ਪਰ ਮੈਨੂੰ ਆਪਣੇ ਘਰ ਕਿਉਂ ਨਹੀਂ ਐਂਟਰ ਕਰਨ ਦੇ ਰਿਹਾ?
ਹਾਂ ਕਰਦਾ ਗੱਲ ਦੋ ਮਿੰਟ ਯਾਰ ਮੈਂ।
ਮੈਂ ਇਹਨਾਂ ਦੇ ਘਰ ਜਾਣਾ ਹੈ ਨਾ, ਮੇਰਾ ਵੀ ਘਰ ਹੈ।
ਜਦੋਂ ਤੁਸੀਂ ਮੈਰਿਜ ਕਰਵਾਈ ਸੀ, ਲਵ ਮੈਰਿਜ ਹੋਈ ਤੁਹਾਡੀ, ਉਦੋਂ ਜਿਹੜਾ ਵੀ ਤੁਸੀਂ ਵਿੱਚ ਆਏ, ਜਿਹੜੀ ਗਲੀ ਦੇ ਵਿੱਚ?
ਇਸੇ ਘਰ 'ਚ ਆਈ ਸੀਗੀ ਮੈਂ, ਇਸੇ ਘਰ 'ਚ ਹੀ ਆਈ ਸੀਗੀ, ਇਸੇ ਘਰ 'ਚ ਆਈ ਸੀਗੀ ਮੈਂ।
ਅੱਛਾ, ਇਸੇ ਘਰ 'ਚ ਹੀ ਆਏ। ਮਾਤਾ ਦਾ ਇਹੀ ਕਹਿਣਾ ਵੀ ਉਹਨੂੰ ਜਿਹੜਾ ਵੀ ਬੇਦਖਲ ਕੀਤਾ ਗਿਆ ਹੈ।
ਮਾਤਾ ਦਾ ਕਹਿਣਾ ਹੈ ਬੇਦਖਲ ਕੀਤਾ ਗਿਆ। ਬੇਦਖਲ ਉਹਨਾਂ ਨੇ ਮੈਰਿਜ ਤੋਂ ਬਾਅਦ ਕੀਤਾ ਉਹਨਾਂ ਨੂੰ, ਠੀਕ ਹੈ। ਔਰ ਕੀਤਾ ਜਾਂ ਨਹੀਂ ਕੀਤਾ ਮੈਨੂੰ ਇਸ ਬਾਰੇ ਨਹੀਂ ਪਤਾ, ਕਿਉਂਕਿ ਮੁੰਡਾ ਰੋਜ਼ ਘਰ ਆ ਰਿਹਾ ਹੈ।
ਕੀਤਾ ਜਾਂ ਨਹੀਂ ਕੀਤਾ ਤੁਹਾਨੂੰ ਪਤਾ?
ਜਿਹੜੀ ਉਹ ਮੇਰੇ ਨਾਲ ਰੋਜ਼ ਰਾਤੀ ਵੀਡੀਓ ਕਾਲ ਕਰਦਾ, ਮੈਂ ਉਹਦੇ ਸਕਰੀਨਸ਼ਾਟ ਲਏ ਨੇ, ਇਹਨਾਂ ਦੇ ਘਰ ਦੇ ਸਕਰੀਨਸ਼ਾਟ ਨੇ ਸਾਰੇ, ਠੀਕ ਹੈ। ਔਰ ਇੱਥੋਂ ਇਹਨਾਂ ਦੇ ਕੈਮਰੇਜ਼ ਦੀਆਂ ਤੁਸੀਂ ਵੀਡੀਓਜ਼ ਕਢਾਓ ਕਿ I think ਦਸ ਦਿਨ ਪਹਿਲੇ ਦੀਆਂ ਕਢਾ ਲਓਗੇ ਤਾਂ ਉਹ ਘਰ ਹੀ ਹੋਏਗਾ। ਜਿਸ ਬੱਚੇ ਨੂੰ ਅਸੀਂ ਬੇਦਖਲ ਕੀਤਾ, ਉਹਨੂੰ ਅਸੀਂ ਘਰ ਥੋੜ੍ਹੀ ਐਂਟਰ ਕਰਨ ਦੇਵਾਂਗੇ। ਘਰ ਲੱਗਾ ਹੈ, ਉਹਦੇ ਕੱਪੜੇ ਉੱਪਰ ਪਏ ਘਰ ਨੇ, ਮੇਰੇ ਵੀ ਈਵਨ ਕੱਪੜੇ ਘਰ ਨੇ, ਮੇਰੇ ਡਾਕੂਮੈਂਟਸ ਇਹਨਾਂ ਦੇ ਘਰ ਨੇ ਉਦੋਂ ਦੇ, ਮੈਨੂੰ ਕੁਛ ਨਹੀਂ ਦੇ ਰਹੇ।
ਹਾਂਜੀ। ਉਹਨਾਂ ਦੀ ਮਾਤਾ ਵੱਲੋਂ ਜਿਹੜੀ ਵੀ ਇੱਕ ਸੌ ਵੀਹ ਪਰ ਪੁਲਿਸ ਵਾਲੇ ਜਿਹੜੇ ਵੀ ਇੱਥੇ ਪਹੁੰਚੇ ਸੀ, ਉਹਨਾਂ ਨੂੰ ਦੱਸਿਆ ਗਿਆ ਹੈ ਵੀ ਸਾਡਾ ਜਿਹੜਾ ਵੀ ਕੋਰਟ ਦੇ ਵਿੱਚ ਕੇਸ ਚੱਲਣ ਡਿਆ ਹੈ, ਕੀ ਤੁਹਾਨੂੰ ਕੋਰਟ ਦੇ ਵੱਲੋਂ ਨੋਟਿਸ,
ਮੈਨੂੰ ਕੋਈ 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 ਨੋਟਿਸ ਨਹੀਂ ਆਇਆ, ਕੋਈ ਮੈਨੂੰ ਨੋਟ ਨਹੀਂ ਕਰਾਇਆ ਗਿਆ। ਅਗਰ ਕੋਈ ਚੱਲ ਰਿਹਾ, ਮੈਨੂੰ ਕੁਛ ਨੋਟ ਨਹੀਂ ਕਰਾਇਆ,
ਤੁਹਾਨੂੰ ਜਿਹੜਾ ਵੀ ਕੋਰਟ ਵੱਲੋਂ ਕੋਈ ਨੋਟਿਸ ਨਹੀਂ ਪਹੁੰਚਿਆ ਅਜੇ ਤੱਕ?
ਕੋਈ ਕੋਈ ਨੋਟ ਨਹੀਂ ਕਰਾਇਆ ਮੈਨੂੰ, ਕੁਛ ਨੋਟ।
ਜਿਹੜਾ ਵੀ ਕੋਈ ਨਹੀਂ। ਮੰਗ ਕੀ ਹੈ?
ਮੈਨੂੰ ਇਨਸਾਫ ਦਿੱਤਾ ਜਾਵੇ, ਮੈਂ ਦਰ ਦਰ ਧੱਕੇ ਖਾ ਰਹੀ ਹਾਂ।
ਚਾਹੁੰਦੇ ਇਹੀ ਹੈ ਕਿ ਇਹ ਘਰ।
ਮੈਨੂੰ ਜੋ ਨੂੰਹ ਦੀ ਜਗ੍ਹਾ ਹੁੰਦੀ ਹੈ ਉਹ ਦਿੱਤੀ ਜਾਵੇ, ਜੋ ਵਾਈਫ ਦੀ ਜਗ੍ਹਾ ਹੈ ਉਹ ਦਿੱਤੀ ਜਾਵੇ।
ਹੂੰ
ਮੇਰੀ ਘਰ 'ਚ ਐਂਟਰੀ ਕਰੀ ਜਾਵੇ।
ਨਹੀਂ, ਸਾਨੂੰ ਤੇ ਇੱਕ ਸੌ ਬਾਰਾਂ ਹੈਲਪਲਾਈਨ ਤੋਂ ਸਾਨੂੰ ਆਇਆ ਸੀ, ਕਾਲ ਆਈ ਆ ਜੀ। ਮਾਤਾ ਕਹਿੰਦੀ ਵੀ ਮੇਰੇ ਮੇਰੇ ਨਾਲ ਹੈਪਰ ਹੋ ਰਿਹਾ, ਮੇਰੇ ਹੱਥੀ ਪਏ ਆ ਕੇ।
ਹਾਂਜੀ
ਮੇਰੀ ਨੂੰਹ ਹੀ, ਉਹ ਕਹਿ ਰਹੇ ਵੀ ਨੂੰਹ ਆ, ਮੈਂ ਕੋਰਟ ਕੇਸ ਚੱਲ ਰਿਹਾ ਸਾਡਾ ਜੀ, ਤੇ ਬੇਟਾ ਸਾਡੇ ਨੂੰ ਫਾਰਗਤੀ ਦਿੱਤੀ ਆ, ਮੈਂ ਮੈਂ ਆਪਣੇ ਤੋਂ ਉਹਨੂੰ ਅਲੱਗ ਕੀਤਾ ਵਾ।
ਹਾਂਜੀ ਹਾਂਜੀ
ਤੇ ਇਹਨਾਂ ਦਾ ਕਹਿਣਾ ਵਾ ਵੀ ਮੇਰੇ ਹੱਥੀ ਪਏ ਆ ਕੇ ਇੱਥੇ ਤੇ ਮੇਰੇ ਘਰ ਗਾੜੀ ਮੈਨੂੰ ਘੇਰਿਆ ਵਾ, ਮੈਨੂੰ ਬਾਹਰ ਨਹੀਂ ਨਿਕਲਣ ਦਿੰਦੇ। ਅਸੀਂ ਇੱਕ ਸੌ ਬਾਰਾਂ ਤੋਂ ਹੈਲਪਲਾਈਨ ਤੋਂ ਉਸੇ ਵੇਲੇ ਆ ਗਏ ਆ ਜੀ। ਇਹਨਾਂ ਕੋਲ ਜੋ ਕੀਤੀ ਆ, ਇਹਦੇ ਬਾਰੇ ਸਾਨੂੰ ਨਹੀਂ ਪਤਾ ਜੀ ਕੋਰਟ ਕੇਸ ਚੱਲ ਰਿਹਾ ਜਾਂ ਨਹੀਂ ਚੱਲ ਰਿਹਾ।
ਹਾਂਜੀ
ਉਹ ਐਸਐਚਓ ਸਾਹਿਬ ਦੀ ਨੌਲੇਜ 'ਚ ਲਿਆ ਦਿੰਦੇ ਆ ਥਾਣਾ ਮੋਹਕਮਪੁਰਾ ਜਾ ਕੇ, ਜੋ ਵੀ ਇਹਨਾਂ ਦਾ ਹੋਊਗਾ ਉਹ ਜਾ ਕੇ ਉੱਚ ਅਫਸਰਾਂ ਨੂੰ ਦੱਸ ਦਾਂਗੇ।
ਹਾਂਜੀ। ਜਿਹੜੀ ਬੀਬੀ ਵੱਲੋਂ ਤੁਹਾਨੂੰ ਹੈਲਪਲਾਈਨ ਤੇ ਨੰਬਰ ਤੇ ਫੋਨ ਕੀਤਾ ਗਿਆ ਤੇ ਉਹਨਾਂ ਕੋਲ ਕੋਰਟ ਦੀ ਜਿਹੜੀ ਪੀ ਐਫ ਆਈ ਆਰ ਜਾਂ ਮੰਗੀ ਜਾਂ ਕੋਰਟ,
ਕੋਈ ਨਹੀਂ ਅਜੇ ਸਾਨੂੰ ਕੋਈ ਨਹੀਂ ਦਿਖਾਇਆ ਜੀ। ਉਹਨਾਂ ਨੇ ਜਾ ਕੇ ਥਾਣੇ ਦਿਖਾਉਣਗੇ, ਸਾਨੂੰ ਨਹੀਂ ਕੋਈ ਦਿਖਾਇਆ, ਥਾਣੇ ਐਸਐਚਓ ਸਾਹਿਬ ਨੂੰ ਦਿਖਾਉਣਗੇ।
ਹੁਣ ਕੀ ਕਹਿ ਕੇ ਚੱਲੇ ਪਰਿਵਾਰ ਵਾਲਿਆਂ ਨੂੰ?
ਪਰਿਵਾਰਾਂ ਨੇ ਟਾਈਮ ਦੇ ਕੇ ਅਸੀਂ ਚਲੇ ਆ ਜੀ, ਥਾਣੇ ਆ ਜਾਓ, ਤੁਹਾਡਾ ਥਾਣੇ ਬਹਿ ਕੇ ਨਿਬੇੜ ਦਿੰਦੇ।